ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਤੁਹਾਨੂੰ ਆਪਣੇ ਪਿੰਡ ਬੂਥਗੜ੍ਹ ਉਹਦੇ ਗਰਾਊਂਡ ਦੀ ਆਪਾਂ ਬਾਹਰਲੀ ਬਾਉਂਡਰੀ ਦਿਖਾਈ ਸੀਗੀ ਜੀ ਦੂਰੋਂ, ਤੇ ਅੱਜ ਆਪਣਾ ਜੋ ਵੀ ਨਰੇਗਾ ਥਰੂ, ਸਰਪੰਚ ਦੇ ਥਰੂ ਆਪਣੇ ਪਿੰਡ ਦੇ ਵਿੱਚ ਗਰਾਊਂਡ ਦਾ ਕੰਮ ਚੱਲ ਰਿਹਾ। ਅੱਜ ਤੁਹਾਨੂੰ ਅੰਦਰ ਦੀ ਮੈਂ ਵੀਡੀਓ ਥੋੜ੍ਹੀ ਜਿਹੀ ਪਾਉਣ ਲੱਗਿਆ। ਇਹ ਸਾਡੇ ਮਿਸਤਰੀ ਸਾਹਿਬ, ਠੇਕੇਦਾਰ ਸਾਹਿਬਾਨ ਹੈ ਤੇ ਇਹ ਇਹਦੇ ਵਿੱਚ ਟੈਲਾਂ ਲਗਾ ਰਹੇ ਹੈ। ਸੋ ਅ, ਮਿਸਤਰੀ ਜੀ, क्या हाल चाल है?
ठीक है जी।
अच्छा, ज- ये जो है यहाँ पे क्या लगेगा?
ये मसाला भरूंगा ये।
हैं?
मसाला लगूगा बजरी पा के।
अच्छा, ठीक है, ठीक है। इसका फ़ायदा क्या होगा?
ये रोक ਹੋ ਜਾਂਦੀ ਹੈ, ਟਾਇਲ ਹਿਲੂਗੀ।
ਹਾਂਜੀ ਦੋਸਤੋ, ਇਹ ਗਰਾਊਂਡ ਆਪਣਾ ਜਿਹੜਾ ਸਕੂਲ ਦਾ, ਤੇ ਹੁਣ ਆਪਣੇ ਗਰਾਊਂਡ ਦੇ ਅੰਦਰਲੀ ਸਾਈਡ ਟੈਲਾਂ ਲੱਗ ਰਹੀਆਂ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰੀ ਪੰਚਾਇਤ ਦਾ, ਜਿਨ੍ਹਾਂ ਨੇ ਪਹਿਲਾਂ ਆ ਦੇਖੋ ਕਿੰਨਾ ਵਧੀਆ ਸਟੇਡੀਅਮ ਬਣਾਇਆ, ਬਾਉਂਡਰੀ ਕਰਵਾਈ ਇਸ ਨੂੰ, ਅਤੇ ਸਾਡੇ ਪਿੰਡ ਦੇ ਨੌਜਵਾਨ ਅਤੇ ਛੋਟੇ ਬੱਚੇ ਇਸ ਗਰਾਊਂਡ ਦੇ ਵਿੱਚ ਖੇਡਣਗੇ ਤਾਂ ਬਾਹਰ ਜਾ ਕੇ ਕਿਸੇ ਨਾ ਕਿਸੇ ਟੂਰਨਾਮੈਂਟ ਦੇ ਵਿੱਚੋਂ ਕੋਈ ਨਾ ਕੋਈ ਕਬੱਡੀ ਕੱਪ ਵਗੈਰਾ, ਕੋਈ ਇਨਾਮ ਜਿੱਤ ਕੇ ਲੈ ਕੇ ਆਊਗੇ, ਜਿਸ ਦੇ ਨਾਲ ਸਾਡੇ ਪਿੰਡ ਦਾ, ਸਾਡੇ ਨਗਰ ਦਾ ਨਾਮ ਉੱਚਾ ਹੋਊਗਾ। ਸੋ ਸਾਰੀ ਨਗਰ ਪੰਚਾਇਤ ਅਤੇ ਸੋਨੂੰ ਸਰਪੰਚ ਜੀ, ਉਹਨਾਂ ਦਾ ਸਾਥ ਦਿਆ ਕਰੋ ਜੀ। ਸਾਰਿਆਂ ਭਰਾਵਾਂ ਦੇ ਏਕੇ ਦੇ ਨਾਲ ਹੀ ਇਹ ਸਭ ਕੁਝ ਹੋਣਾ ਹੈ। ਸਾਡੀ ਤਾਂ ਜ਼ਿੰਦਗੀ ਜਿੱਦਾਂ ਲੰਘਣੀ ਸੀ ਲੰਘ ਗਈ। ਸੋ ਜਿਹੜੇ ਸਾਡੇ ਗਾਹਾਂ ਬੱਚੇ ਹੈ, ਉਹਨਾਂ ਦੇ ਫਿਊਚਰ ਦੇ ਵਾਸਤੇ ਬਹੁਤ ਹੀ ਵਧੀਆ ਇਹ ਪਲੇ ਗਰਾਊਂਡ ਬਣ ਰਿਹਾ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਗਰਾਊਂਡ ਦੇ ਵਿੱਚ ਖੇਡਿਆ ਕਰੋ ਅਤੇ ਟਰਾਫੀਆਂ ਬਾਹਰੋਂ ਜਿੱਤ ਜਿੱਤ ਕੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰੋ ਜੀ। ਸ਼ੁਕਰੀਆ, ਮਿਹਰਬਾਨੀ ਜੀ। ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਆਪਣੇ ਪਿੰਡ ਦੇ ਵਿੱਚ ਕੋਈ ਵੀ ਵਧੀਆ ਚੰਗਾ ਕੰਮ ਹੁੰਦਾ ਹੋਵੇ, ਉਹਦਾ ਜ਼ਰੂਰ ਸਾਥ ਦਿਆ ਕਰੋ ਜੀ।